ਵਿਸਾਖੀ ਦਾ ਮਹੀਨਾ ਚੜ੍ਹਿਆ ਤੇ ਸਾਨੂੰ ਉਪਦੇਸ਼ ਕੀ ਕਰਦੇ ਆ, ਲੋਕਾਈ ਨੂੰ ਕੀ ਉਪਦੇਸ਼ ਕਰਦੇ, ਕੀ ਕਰਨਾ ਚਾਹੀਦਾ ਹੈ ਪਿਆਰੀ ਸਾਧ, ਕਿਸ ਤਰ੍ਹਾਂ ਦਾ ਜੀਵਨ ਹੋਣਾ ਚਾਹੀਦਾ, ਵਿਸਾਖ ਦਾ ਮਹੀਨਾ ਇਹਦੇ ਵਿੱਚ ਕਿਸ ਤਰ੍ਹਾਂ ਵਿਚਰਨਾ ਚਾਹੀਦਾ। ਕਹਿੰਦੇ ਵਿਸਾਖ ਧੀਰਜ ਕੋ ਵਾਢੀਆਂ ਜਿਨ੍ਹਾਂ ਪ੍ਰੇਮ ਵਿਛੋਹ, ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਧੋਹ। ਵਿਸਾਖੀ ਦਾ ਦਿਨ ਪਿਆਰੀ ਸਾਧ ਸੰਗਤ ਜੀ ਬੜਾ ਭਾਗਾਂ ਵਾਲਾ ਹੁੰਦਾ। ਅੱਜ ਦੇ ਦਿਨ ਹਰੇਕ ਇਸਤਰੀ ਮਰਦ ਪਿਆਰੀ ਸਾਧ ਸੰਗਤ ਜੀ ਰੀਝਾਂ ਭਰਿਆ ਦਿਨ ਸਮਝਦਾ ਵੀ ਅੱਜ ਬਹੁਤ ਦਿਨ ਚੰਗਾ ਹੈ। ਲੇਕਿਨ ਪਰ ਕਹਿੰਦੇ ਜਿਹੜਾ ਵਿਸਾਖ ਦਾ ਮਹੀਨਾ ਆ, ਉਹ ਜਿਹੜੀਆਂ ਜੀਵ ਇਸਤਰੀਆਂ ਦੇ ਦਿਲ ਨੂੰ ਕਿੱਦਾਂ ਧਰਾਸ ਦੇ ਸਕਦਾ ਹੈ ਜਿਹੜੀਆਂ ਪ੍ਰਭੂ ਪਰਮਾਤਮਾ ਤੋਂ ਵਿਛੜੀਆਂ ਹੋਈਆਂ ਹਨ।